ਇੱਕ ਬੜੀ ਨੰਗੇ ਚਿੱਟੇ ਦਿਨਾਂ ਨਾਲ ਸਚਾਈ ਹੈ ਇਹ ਅੰਗਰੇਜ਼ ਸਿੰਘ ਗੋੜਾ ਨੂੰ ਬਿਨਾਂ ਘੱਟ ਉਹਦੇ ਲੈ ਕੇ ਲੱਤਾਂ ਪੜ ਗਈਆਂ ਗੀਆਂ ਕਰੰਟ ਲੈ ਕੇ ਲੈਟਰਿੰਡਾ ਪਾਣੀ ਪੀ ਗਿਆ ਇਹ ਕੇਵਲ ਇੱਕ ਕਾਨੂੰਨ ਦੇ ਰਾਜ ਦੇ ਉੱਤੇ ਧੱਬਾ ਨਹੀਂ ਤੇ ਸਭਿਆਤ ਮਨੁੱਖੀ ਸਮਾਜ ਦੇ ਲਈ ਇੱਕ ਕਲੰਕ ਜਿਹੜੇ ਕਰਨ ਵਾਲੇ ਅਫਸਰ ਦੋ ਤਿੰਨ ਖਾਸ ਕਰਕੇ ਜ਼ਿੰਮੇਵਾਰ ਹੈ ਜਿਨੇ ਇੱਕ ਇੰਸਪੈਕਟਰ ਹੈ ਅਮਰਿੰਦਰ ਸਿੰਘ DSP ਸਰਜੀਤ ਸਿੰਘ ਮੁੱਖ ਤੌਰ ਤੇ ਦੋਹੇ ਇੱਕ ਜੁम्मेवार ਹੈ ਕਿ ਤੁਹਾਨੂੰ ਜਿਹੜਾ ਐਸਐਸਓ ਸੀ ਇਹ ਜੁम्मेवार ਐਸਐਸਪੀ ਡੀਆਈਜੀ ਪ੍ਰੀ ਰਿਪੋਰਟ ਨੂੰ ਇਨਸਾਫ ਦੇਣ ਚ ਬਿਲਕੁਲ ਮਨਕਰ ਹੋਇਆ ਤੈਨੂੰ ਚੱਕ ਕੇ ਇਸ ਲਈ ਕੁੱਟ ਦਿੱਤਾ ਜਾਵੇ ਕਿ ਐਮਐਲਏ ਦੇ ਪੈਰੀ ਹੱਥ ਲਾਵੇ ਜਾ ਕੇ ਅਫਸਰਾਂ ਦੇ ਪੈਰੀ ਹੱਥ ਲਾਵੇ ਮਾਫੀ ਮੰਗੇ ਜਾ ਕੇ ਤੇ ਜੇ ਇਹਨੂੰ ਕੁੱਟ ਕੇ ਇਹ ਕਿਹਾ ਜਾਵੇ ਕਿ ਗੱਲ ਬਰਦਾਸ਼ਤ ਨਹੀਂ ਭਾਵੇਂ ਉਹ ਪਚੈਤ ਚੋਣਾਂ ਦੇ ਵਿੱਚ ਲੋਕਾਂ ਕਦੇ ਫੈਲਾ ਪਾੜਨੀ ਆ ਪੱਤਰਕਾਰਾਂ ਤੇ ਪਰਚੇ ਦਰਜ ਕਰਾਉਣੇ ਚੰਦ ਭਾਣ ਦੀ ਘਟਨਾ ਦੇ ਵਿੱਚ ਇੱਕ ਗਰੀਬ ਸਰਪੰਚ ਤੇ ਤਸ਼ੱਬਦਤ ਕਰਾਉਣਾ ਔਰੇ ਪੌਸਰਾਜ ਬਣ ਉਹ ਐਮਐਲਏ ਦੇ ਕਹਿੰਦੇ ਕੀ ਕੀ ਹੈ ਕੱਲ ਨੂੰ ਕੋਈ ਅਫਸਰ ਰਟਾਇਰ ਹੋ ਜੇ ਉਹਦੇ ਘਰ ਤੱਕ ਵੀ ਜਾਵਣੇ ਜਦੋਂ ਇੱਕ ਐਸਐਸਪੀ ਸਵਰਨ ਸਿੰਘ ਘੋਟਣਾ ਮਰ ਗਿਆ ਸੀ ਅਸੀਂ ਜਾ ਕੇ ਸਾਡੀ ਜਥੇਬੰਦੀ ਵੱਲੋਂ ਉਹਦੇ ਘੋੜ ਦੇ ਉੱਤੇ ਵੀ ਅਸੀਂ ਜਾ ਕੇ ਕਿਹਾ ਵੀ ਅਸੀਂ ਦਾ ਘੋੜ ਨਹੀਂ ਫੈਨ ਦੇਵਾਂਗੇ ਤੇ ਕੀਰਤਨ ਦੀ ਕੋਈ ਆਗਿਆ ਨਹੀਂ ਇਹਨਾਂ ਦੇ ਅਖੀਰਲੇ ਸਵਾਸ ਤੱਕ ਇਹਨੂੰ ਅਸੀਂ ਜਰੂਰ ਜਨਾਚੇਸਰ ਨੂੰ ਸਾਫ ਨਹੀਂ ਮਿਲਦਾ ਅਸੀਂ ਲੜਾਈ ਲੜਾਂ ਪੂਰੇ ਤੇ ਸੀਆਈਏ ਸਟਾਫ ਫਰੀਦਕੋਟ ਨੇ ਤਸ਼ੱਦਦ ਕੀਤਾ ਉਹ ਕਨਾਉਣਾ ਤਸ਼ੱਦਦ ਕੀਤਾ ਜਿਹਨੂੰ ਕੋਈ ਬਿਆਨ ਕਰਨਾ ਵੀ ਔਖਾ ਹੈ ਸੋ ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਖੇਦੀ ਦਾ ਕਰਦੇ ਆਪ ਸਰਕਾਰ ਨੇ ਪਿੱਛੇ ਜੇ ਇੱਕ ਕਾਨੂੰਨ ਵੀ ਬਣਾਇਆ ਕਿ ਜੇ ਕੋਈ ਜ਼ਬਰ ਵਿਰੋਧਾ ਕੋਈ ਧਰਨੇ ਮੁਜਾਰੇ ਲਾਊਗਾ ਤਾਂ ਅਸੀਂ ਉਹਨਾਂ ਤੇ ਕਾਨੂੰਨੀ ਪਰਚੇ ਦਰਜ ਕਰੀਂ ਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਧਰਨੇ ਮੁਜਾਰੇ ਜਿਹੜੇ ਲੋਕ ਦੀ ਲੋੜ ਨਹੀਂ ਪੈਣੀ ਅਸੀਂ ਲੋਕਾਂ ਦੀਆਂ ਜਿਹੜੀਆਂ ਮੰਗਾ ਉਹਨਾਂ ਨੂੰ ਪ੍ਰਵਾਨ ਕਰਾਂਗੇ ਪਰ ਅੱਜ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਰਾ ਪੰਜਾਬ ਇੰਨਾ ਦੁਖੀ ਹੈ ਮੁਲਾਜ਼ਮ ਇੰਨਾ ਦੁਖੀ ਹੈ ਆਮ ਲੋਕ ਕਿੰਨੇ ਦੁਖੀ ਹੈ ਉਹ ਸਾਰਾ ਪੰਜਾਬ ਦਾ ਬਜਟ ਤਾਂ ਇਹਨਾਂ ਨੇ ਆਉਂਦੇ ਨਹੀਂ ਉਹ ਕੇਜਰੀਵਾਲ ਨੂੰ ਹੁਤੇ ਦੇਨ ਤੇ ਲਾਤਾ ਜਦਨੀ ਜੋ 31 ਜਨਮ ਦਿਨ ਨੂੰ ਮੇਰੇ ਤੇ ਅਨਮਨੁਖੀ ਦਸ਼ੱਦ ਜੈਤੋ ਦੇ ਰਜੇਸ਼ ਕੁਮਾਰ ਸੁਖਦੀਪ ਸਿੰਘ ਡੀਐਸਪੀ ਤੇ ਮਰਿੰਦਰ ਗੱਲ ਸੀਆਈ ਫ਼ਰੀਦਕੋਟ ਤੇ ਰਹਿਨਮਾਈ ਹੇਠ ਪਿੱਗਿਆ ਜੈਨ ਡਾਕਟਰ ਜਿਹੜੀ ਐਸਐਸ ਇਹ ਉਹਦੀ ਰਹਿਨਮਾਈ ਹੇਠ ਜਿਹੜਾ ਸਾਰਾ ਕੁਝ ਮੇਰੇ ਤੇ ਮੇਰੀ ਜੁਬਾਨ ਬੰਦ ਕਰਨ ਵਾਸਤੇ ਜਿਹੜਾ ਪ੍ਰਤਾਰਕ ਇਹ ਪਿਛਲੇ ਦਿਨੀ ਮੈਨੂੰ ਗਿਰਫਦਾਰ ਕਰਕੇ ਇੱਕ ਜਿਹੜੀ ਮੇਰੀ ਇਨਕੁਆਰੀ ਸੀ ਮੇਰੇ ਨਜ਼ਾਇਜ਼ ਮੇਚ ਹਸਨ ਕਰਾ ਕੇ ਜਿਹੜੀ ਉਹ ਆਪਦੇ ਐਸਟੀਐਟ ਨੂੰ ਜਿਹੜਾ ਮਾਰਕ ਕਰਵਾਈ ਜਿਹੜੀ ਉਹਦੇ ਤੇ ਮੈਂ ਜਦੋਂ ਆਪਦੇ ਬਿਆਨ ਲਿਖਾਈ ਇਹ ਬੜਾ ਕਲੀਅਰ ਹੀ ਚੱਕ ਲਈ ਇਥੋਂ ਦੇ ਐਸਪੀਐਸ ਸਾਹਮਣੇ ਕੀ ਹੈਗਾ ਮਨਵੀਰ ਸਿੰਘ ਜੀ ਨੇ ਕਹਿੰਦਾ ਜੀ ਮੇਰੇ ਦੋਨੇ ਹੱਥ ਆ ਜਿਹੜੇ ਇਤੋਂ ਬੰਨੇ ਹੋਏ ਆ ਮੈਂ ਕੁਛ ਨਹੀਂ ਕਰ ਸਕਦਾ ਵਹਿਰੂ ਜੀ ਦਾ ਖਾਲਸਾ ਵਹਿਰੂ ਜੀ ਕੀ ਫਤਿਹ ਐ ਜੈਤੋ ਦੀ ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਆ ਮੈਂ ਰਾਤ ਹੀ ਇੱਕ ਲੇਖ ਪੜ੍ਹਿਆ ਸੀ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਦੋਂ ਜੈਤੋ ਮੋਰਚਾ ਲੱਗਿਆ ਜੋ ਜਵਾਰਲਾ ਨੇਰੂ ਇਥੇ ਗ੍ਰਿਫਤਾਰ ਹੋਇਆ ਹੈ ਬਾਤਵਾ ਗਾਂਧੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਅੱਧੀ ਲੜਾਈ ਜਿੱਤੀ ਗਈ ਅੱਜ ਦੀ ਜਿਹੜੀ ਘਟਨਾ ਦੇ ਸੰਬੰਧ ਵਿੱਚ ਅਸੀਂ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਸਰਕਰਮਜੀਤ ਸਿੰਘ ਜਿਹੜੇ ਮਜ਼ਦੂਰਾਂ ਦੇ ਆਗੂ ਹਨ ਸਦਾਰਨ ਛੱਤਰ ਸਿੰਘ ਸਰਦਾਰ ਗੁਰਸੇਵਕ ਸਿੰਘ ਜਿਹੜੇ ਯੂਨਾਈਟਿਡ ਅਖਲੀ ਦਲ ਦੇ ਆਗੂ ਹਨ ਇਹ ਹੋਰ ਸਾਰੀਆਂ ਕੁਝ ਮਜ਼ਦੂਰ ਜਥੇਬੰਦੀਆਂ ਦੇ ਆਗੂ ਇੱਥੇ ਹਾਜ਼ਰ ਹਨ ਉਹਨਾਂ ਸਾਰਿਆਂ ਦਾ ਧੰਨਵਾਦ ਇਸ ਕਰਕੇ ਖੇਚਲ ਦਿੱਤੀ ਗਈ ਹੈ ਇੱਕ ਬੜੀ ਨੰਗੇ ਚਿੱਟੇ ਦਿਨ ਵਾਂਗ ਸਚਾਈ ਹੈ ਕਿ ਅੰਗਰੇਜ਼ ਸਿੰਘ ਗੋਰਾ ਨੂੰ ਬਿਨਾਂ ਕੰਮ ਘੋਟੇ ਲਾਏਗੇ ਲੱਤਾਂ ਪੜ ਗਈਆਂ ਹੈ ਕਰੰਟ ਲਾਏਗੇ ਲੈਟਰਨ ਦਾ ਪਾਣੀ ਪਿਆ ਗਿਆ ਇਹ ਕੇਵਲ ਇੱਕ ਕਾਨੂੰਨ ਦੇ ਰਾਜ ਦੇ ਉੱਤੇ ਧੱਬਾ ਨਹੀਂ ਤੇ ਸਭਿਆ ਇੱਕ ਮਨੁੱਖੀ ਸਮਾਜ ਦੇ ਲਈ ਇੱਕ ਕਲੰਕ ਹੈ ਜਿਹੜੇ ਕਰਨ ਵਾਲੇ ਅਫਸਰ ਦੋ ਤਿੰਨ ਖਾਸ ਕਰਕੇ ਜ਼ਿੰਮੇਵਾਰ ਹੈ ਜਿਨੇ ਚ ਇੱਕ ਇਨਸਪੈਕਟਰ ਹੈ ਅਮਰਿੰਦਰ ਸਿੰਘ ਡੀਐਸਪੀ ਸੁਰਜੀਤ ਸਿੰਘ ਮੁੱਖ ਤੌਰ ਤੇ ਦੋਹੇ ਇਹ ਜ਼ਿੰਮੇਵਾਰ ਹੈ ਕਿਤੋਂ ਦਾ ਜਿਹੜਾ ਐਸਐਚਓ ਸੀ ਇਹ ਜ਼ਿੰਮੇਵਾਰ ਐਸਐਸਪੀ ਡੀਆਈਜੀ ਫਰੀਦਕੋਟ ਉਹ ਇਨਸਾਫ ਦੇਣ ਚ ਬਿਲਕੁਲ ਮਨਕਰ ਹੋਇਆ ਜੋ ਜੈਤੋ ਦੇ ਇਲਾਕੇ ਦੀਆਂ ਘਟਨਾਵਾਂ ਪੈਂ ਚੰਦਪਨ ਦੇ ਵਿੱਚ ਗਰੀਬਾਂ ਦੇ ਘਰ ਟਾਉਣੇ ਜਾਂ ਅੰਗਰੇਜ਼ ਸਿੰਘ ਔਰੇ ਦੀ ਜਿਹੜੀ ਤਸ਼ੱਦਦ ਹੋਇਆ ਅਸੀਂ ਤੁਹਾਡੇ ਰਾਹੀਂ ਸਾਰੇ মিডিਏ ਰਾਹੀਂ ਇੱਕ ਗੱਲ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ ਕਿ ਅੰਗਰੇਜ਼ ਸਿੰਘ ਗੋਰੇ ਦਾ ਕਸੂਰ ਆ ਜਿਹੜਾ ਉਹ ਜਨਤਕ ਤੌਰ ਤੇ ਕੱਟ ਕਰਕੇ ਦੱਸ ਦਿੱਤਾ ਜਾਵੇ ਅਸੀਂ ਕੋਈ ਕਾਰਵਾਈ ਦੀ ਮੰਗ ਨਹੀਂ ਕਰਾਂਗੇ ਜੇ ਕੋਈ ਕਸੂਰ ਨਹੀਂ ਤੇ ਇਹਨੂੰ ਚੱਕ ਕੇ ਇਸ ਲਈ ਕੁੱਟ ਦਿੱਤਾ ਜਾਵੇ ਕਿ ਐਮਐਲਏ ਦੇ ਪੈਰੀ ਹੱਥ ਲਾਵੇ ਜਾ ਕੇ ਅਫਸਰਾਂ ਦੇ ਪੈਰੀ ਹੱਥ ਲਾਵੇ ਮਾਫੀ ਮੰਗੇ ਜਾ ਕੇ ਤੇ ਜੇ ਇਹਨੂੰ ਕੁੱਟ ਕੇ ਇਹ ਕਿਹਾ ਜਾਵੇ ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਮੈਂ ਯੂਨਾਈਟਿਡ ਕਾਲੀ ਦਲ ਵੱਲੋਂ ਅਸੀਂ ਸਾਰੀਆਂ ਜਥੇਬੰਦੀਆਂ ਦਾ ਮਨੁੱਖੀ ਅਧਿਕਾਰਾਂ 'ਚ ਜੋ ਵਿਸ਼ਵਾਸ ਰੱਖਦੀਆਂ ਸਹਿਯੋਗ ਲਵਾਂਗੇ ਤੁਹਾਡਾ ਵਿਸ਼ੇਸ਼ ਕਰਕੇ মিডিਏ ਦਾ ਸਹਿਯੋਗ ਲਵਾਂਗੇ ਅਸੀਂ ਅੱਜ ਇਹ ਗੱਲ ਦਾ ਸਪਸ਼ਟ ਤੌਰ ਤੇ ਐਲਾਨ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਨੇ ਗੈਰ ਕਾਨੂੰਨੀ ਕਾਰਵਾਈ ਕੀਤੀ ਹੈ ਜਿਹੜੇ ਸਿੱਖ ਜੇ ਅਸੀਂ ਵਰਤਮਾਨ ਇਤਿਹਾਸ ਦੀ ਗੱਲ ਕਰੀਏ ਉਹ ਸਿਰ ਲੈਣ ਵੀ ਜਾਣਦੇ ਆ ਤੇ ਦੇਣ ਵੀ ਜਾਣਦੇ ਆ ਜਿੱਥੇ ਇਨਸਾਫ ਨਹੀਂ ਮਿਲਦਾ ਉਥੇ ਸਿੱਧੇ ਸਿੱਖ ਆਪ ਵੀ ਇਨਸਾਫ ਲੈਂਦੇ ਆ ਉਹਨਾਂ ਦੇ ਮੁੱਖ ਤੌਰ ਤੇ ਉੱਤੇ ਇੰਦਰਾ ਗਾਂਧੀ ਦਾ ਇਨਸਾਫ ਆਪ ਸਿੱਖਾਂ ਨੇ ਲਿਆ ਬੀਨ ਸਿੰਘ ਦਾ ਇਨਸਾਫ ਸਿੱਖਾਂ ਨੇ ਲਿਆ ਇਸੇ ਤਰ੍ਹਾਂ ਹੋਰ ਬਹੁਤ ਘਟਨਾਵਾਂ ਅਸੀਂ ਚਾਹੁੰਦੇ ਕਿ ਕਾਨੂੰਨ ਦੇ ਰਾਜ ਨੂੰ ਕਾਇਮ ਰੱਖ ਕੇ ਸਰਕਾਰ ਸਾਨੂੰ ਇਨਸਾਫ ਦੇਵੇ ਅਸੀਂ ਮੁੱਖ ਮੰਤਰੀ ਨੂੰ ਪੰਜਾਬ ਦੇ ਡੀਜੀਪੀ ਨੂੰ ਸ਼ੈਡਿਊਲ ਕਾਸਟ ਕਮਿਸ਼ਨ ਨੂੰ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਸ਼ਿਕਾਇਤਾਂ ਕੀਤੀਆਂ ਭਾਵੇਂ ਡੀਜੀਪੀ ਵੱਲੋਂ ਇੱਕ ਇਨਕੁਆਰੀ ਲਈ ਗਈ ਉਨਕੀ ਅਧਿਕਾਰ ਕਮਿਸ਼ਨ ਵੱਲੋਂ ਵੀ ਕਾਰਵਾਈ ਕੀਤੀ ਪਰ ਜਿੰਨਾ ਜੇ ਇਹਨਾਂ ਨੂੰ ਸਜ਼ਾ ਨਾ ਦਿੱਤੀ ਗਈ ਤਾਂ ਅਸੀਂ ਆਪਣੇ ਤੌਰ ਤੇ ਦੂਜੀਆਂ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ ਜਿਹੜੇ ਵੀ ਸਾਡੇ ਨਾਲ ਇਨਸਾਫ ਦੇ ਤੌਰ ਤੇ ਖੜਨਗੇ ਅਸੀਂ ਐਸਐਸਪੀ ਦੇ ਦਫ਼ਤਰ ਦਾ ਸੀਆਈਏ ਸਟਾਫ ਦਾ ਤੇ ਡੀਐਸਪੀ ਦਾ ਜਿਹੜਾ ਘਰ ਵੀ ਕੋਈ ਦਫ਼ਤਰ ਜ਼ਰੂਰੀ ਨਹੀਂ ਉਹ ਮੈਨੂੰ ਪਤਾ ਲੱਗਿਆ ਛੁੱਟੀ ਤੇ ਗਿਆ ਉਹਦੇ ਘਰੇ ਵੀ ਅਸੀਂ ਕਾਰਵਾਈ ਕਰ ਸਕਦੇ ਆ ਜੋ ਕਹਿਣ ਵੀ ਇਹ ਤਾਂ ਸਾਡਾ ਘਰ ਹੈ ਜੋ ਚੱਕ ਕੇ ਲੈ ਕੇ ਗਏ ਉਹ ਕਿਸੇ ਕਾਨੂੰਨ ਦੇ ਵਿੱਚ ਨਹੀਂ ਲੈ ਕੇ ਗਏ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਇਸ ਗੁੰਡਾਗਰਦੀ ਦੇ ਉੱਤੇ ਅਸੀਂ ਬਹੁਤ ਸੀਰੀਅਸ ਲੈ ਕੇ ਉਹਨਾਂ ਦੇ ਘਰਾਂ ਦਾ ਘਰਾਓ ਕਰਾਂਗੇ ਤੇ ਉਹ ਬਿਨਾਂ ਦੱਸੇ ਕਰਾਂਗੇ ਕਿਉਂਕਿ ਜੇ ਉਹ ਦੱਸਦੇ ਆ ਤੁਹਾਨੂੰ ਪਤਾ ਹੈ ਕੋਈ ਗ੍ਰਿਫਤਾਰੀਆਂ ਕਰਦੇ ਆ ਕੋਈ ਸੜਸਤੇ ਰੋਕਦੇ ਆ ਤਿੰਨਾਂ ਦੇ ਨਾਲ ਅਸੀਂ ਜਾਂ ਤਾਂ ਆ ਕੇ ਸਿੱਧੇ ਤੌਰ ਤੇ ਪ੍ਰਸ਼ਾਸਨ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਹੈ ਉਹ ਗਰੀਬਾਂ ਦੇ ਘਰ ਟਾਣੇ ਗਰੀਬਾਂ ਦੇ ਉੱਤੇ ਕੁੱਟਮਾਰ ਕਰਨੀ ਉਹਦੇ ਉੱਤੇ ਜੇ ਉਹ ਕਾਰਵਾਈ ਕਰਦੇ ਨਹੀਂ ਕਾਰਵਾਈ ਕੇਵਲ ਕਾਰਵਾਈ ਨਹੀਂ ਉਹਨੂੰ ਸਿੱਧੇ ਤੌਰ ਤੇ ਉਹਨਾਂ ਦੇ ਉੱਤੇ ਉਧਾਰਾ ਲਾ ਕੇ ਉਹਨੂੰ ਗ੍ਰਿਫਤਾਰ ਨਹੀਂ ਕਰਦੇ ਤਾਂ ਅਸੀਂ ਆਪਣੇ ਤੌਰ ਤੇ ਇਨਸਾਫ ਲੈਣ ਲਈ ਸਿੱਧੇ ਤੌਰ ਤੇ ਕਾਰਵਾਈ ਕਰਾਂਗੇ ਤੁਹਾਡੇ ਰਹੀ ਮੈਂ ਚੇਤਾਵਨੀ ਦੇਣਾ ਚਾਹੁੰਦਾ ਦੂਜੀ ਗੱਲ ਇੱਥੋਂ ਦਾ ਐਸਡੀਐਮ ਮੈਨੂੰ ਬਹੁਤ ਦੁੱਖ ਹੈ ਕਿ ਇੱਕ ਪੀਸੀਐਸ ਅਫਸਰ ਇੱਕ ਡੀਐਸਪੀ ਦੇ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ ਇਹ ਸਾਡੇ ਸਮਾਜ ਲਈ ਲਹੰਤ ਹੈ 6 ਮਹੀਨੇ ਹੋ ਗਏ ਨਾਇਦੇ ਨੂੰ ਘੁੱਟਦਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੇਸ਼ ਆਪਾਂ ਕੋਟਮਾਰ ਕਰਕੇ ਉਸ ਤੋਂ ਬਾਅਦ ਅੱਜ ਤੱਕ ਵੀ ਇਹਨੂੰ 57 ਛੋੜ ਕੇਸਾਂ ਚ ਚੁਜਾਇਆ ਜਾ ਰਿਹਾ ਹੈ ਇਹਦੇ ਤੇ ਦੋਸ਼ ਲਾਇਆ ਜਾ ਰਿਹਾ ਵੀ ਉਹ ਇਹਦੇ ਗੜਬੜ ਕਰਦਾ ਜੇ ਧਰਨਾ ਲਾਉਂਦਾ ਸੀ ਉਹ ਕੇਸ 57 ਦਾ ਵੀ ਇਹਦਾ ਖਰਚ ਨਹੀਂ ਕੀਤਾ ਜਾ ਰਿਹਾ ਅਸੀਂ ਐਸ ਡੀ ਐਮ ਨੂੰ ਚੇਤਾਵਨੀ ਦਿੰਨੇ ਆ ਕਿ ਉਹ ਬੰਦੇ ਦੇ ਪੁੱਤ ਵਾਂਗੂ ਉਹ ਲੋਕਾਂ ਦੇ ਪੈਸੇ ਦੇ ਉੱਤੇ ਉਹ ਤਨਖਾਹ ਲੈਂਦਾ ਉਹ ਕੋਈ ਸਾਡਾ ਰਾਜਾ ਨਹੀਂ ਉਹਨੂੰ ਅਸੀਂ ਬੜੇ ਸਖਤ ਲਫ਼ਜ਼ਾਂ 'ਚ ਇਹ ਗੱਲ ਕਹਿਣੀ ਚਾਹੁੰਦੇ ਆ ਜਾਂ ਉਹ ਤੁਰੰਤ ਇਹਦਾ ਕੇਸ ਖਰਚ ਕਰੇ ਨੇ ਅਸੀਂ ਜੋ ਸਾਥੋਂ ਕੋਛ ਹੋਇਆ ਅਸੀਂ ਉਹਦੇ ਨਾਲ ਵੀ ਕਰਾਂਗੇ ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਸਾਰੀਆਂ ਜਥੇਬੰਦੀਆਂ ਦੇ ਆਗੂ ਆਏ ਆ ਇਹਨਾਂ ਦਾ ਵੀ ਮੈਂ ਬਹੁਤ ਸਤਿਕਾਰ ਨਾਲ ਧੰਨਵਾਦ ਕਰਦਾ ਹਾਂ ਤੁਹਾਤੋਂ ਸਹਿਯੋਗ ਮੰਗਦਾ ਹੋਇਆ ਇਹ ਐਲਾਨ ਕਰਦਾ ਹਾਂ ਕਿ ਇਹ ਯੂਨਾਈਟਿਡ ਕਾਲੀ ਦਾ ਗੋਰੇ ਲਈ ਇਨਸਾਫ ਨਾਲ ਲੈ ਸਕਿਆ ਅਸੀਂ ਹੋਰ ਲੜਾਈ ਕੋਈ ਨਹੀਂ ਲੜਾਂਗੇ ਜੇ ਅਸੀਂ ਆਪਣੇ ਆਗੂ ਲਈ ਜਿਹੜਾ ਸਾਡਾ ਪੰਜਾਬ ਦਾ ਆਗੂ ਹੈ ਅਸੀਂ ਉਹਨੂੰ ਨਜਾਇਜ਼ ਕੁੱਟਦਾ ਜਾਵੇ ਤੇ ਅਸੀਂ ਇਨਸਾਫ ਦੇ ਨਾਰੇ ਲਾਈਏ ਇਹ ਅਸੀਂ ਨਹੀਂ ਕਰਾਂਗੇ ਸਾਡੇ ਲਈ ਚੈਲੰਜ ਹੈ ਅਸੀਂ ਇਹ ਚੈਲੰਜ ਨੂੰ ਮਨਜ਼ੂਰ ਕੀਤਾ ਹੈ ਤੇ ਇਸ ਚੈਲੰਜ ਦੇ ਵਿੱਚ ਸਾਨੂੰ ਉਮੀਦ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਜਿੱਤ ਪ੍ਰਾਪਤ ਕਰਾਂਗੇ ਜੇ ਕੋਈ ਸਮਾਂ ਗੁਰੂ ਨੇ ਬਖਸ਼ਿਸ਼ ਕੀਤੀ ਤਾਂ ਅਸੀਂ ਉਹਨੂੰ ਚੌਕਾਂ 'ਚ ਖੜਾ ਕੇ ਤੇ ਜੋ ਵੀ ਸਾਥੋਂ ਕੁਛ ਹੋਇਆ ਉਹ ਕਰਿਆ ਜਾਏਗਾ ਮਾਫੀ ਮੰਗਣ ਮੂੰਹ ਕਾਲੇ ਕਰਕੇ ਜੁੱਤੀਆਂ ਦੇ ਹਾਰ ਪਾਈਏ ਜੋ ਸਾਥੋਂ ਜਾਂ ਉਹਨਾਂ ਦੇ ਘਰਾਂ 'ਚ ਮੈਂ ਇਸ ਤੋਂ ਅੱਗੇ ਵੀ ਗੱਲ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਜਿਹੜੀ ਕੁੱਟ ਕੀਤੀ ਹੈ ਉਹ ਐਮਐਲਏ ਦੇ ਕਹਿਨ ਤੇ ਕੀਤੀ ਹੈ ਕਾਨੂੰ ਕੋਈ ਅਫਸਰ ਰਟਾਇਰ ਹੋ ਜੇ ਉਹਦੇ ਘਰ ਤੱਕ ਵੀ ਜਾਵਾਂਗੇ ਜਦੋਂ ਇੱਕ ਐਸਐਸਪੀ ਸਵਰਨ ਸਿੰਘ ਘੋਟਣਾ ਮਰ ਗਿਆ ਸੀ ਅਸੀਂ ਜਾ ਕੇ ਸਾਡੀ ਜਥੇਬੰਦੀ ਵੱਲੋਂ ਉਹਦੇ ਭੋਗ ਦੇ ਉੱਤੇ ਵੀ ਅਸੀਂ ਜਾ ਕੇ ਕਿਹਾ ਵੀ ਅਸੀਂ ਇਹਦਾ ਭੋਗ ਨਹੀਂ ਪੈਂਦੇਵਾਗੇ ਇੱਥੇ ਕੀਰਤਨ ਦੀ ਕੋਈ ਆਗਿਆ ਨਹੀਂ ਇਹਨਾਂ ਦੇ ਅਖੀਰਲੇ ਸਵਾਸ ਤੱਕ ਇਹਨਾਂ ਨਾਲ ਸੀ ਜਦੋਂ ਜਨਾਚੇਸਾਂ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਲੜਾਈ ਲੜਾਂਗੇ ਧੰਨਵਾਦ ਮੈਂ ਅਵਤਾਰ ਸਿੰਘ ਸੋਹਤਾ ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ ਅੱਜ ਤੁਹਾਡਾ ਸਾਰੇ ਜੈਤੋ ਦੀ ਪ੍ਰੈਸ ਵਾਲੇ ਸਾਡੇ ਪੱਤਰਕਾਰ ਵੀਰਾਂ ਦਾ ਧੰਨਵਾਦੀ ਆ ਦੇਖੋ ਪੰਜਾਬ ਦੇ ਵਿੱਚ ਕਦੇ ਸੁਣਦੇ ਸੀ ਅਸੀਂ ਵੀ ਅਕਾਲੀ ਜਾਂ ਕਾਂਗਰਸ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ ਉਹ ਧੱਕੇਸ਼ਾਹੀ ਕਰਦੀਆਂ ਸੀ ਇਹ ਸਰਕਾਰ ਅਸੀਂ ਬਦਲਾਅ ਦੀ ਨੀਤੀ ਨਾਲ ਸਾਡੇ ਆਮ ਲੋਕਾਂ ਨੇ ਗਰੀਬ ਘਰਾਂ ਨੇ ਆਮ ਪਬਲਿਕ ਨੇ ਇੱਕ ਬਦਲਾਅ ਦੇ ਹਿਸਾਬ ਨਾਲ ਹੀ ਲਿਆਂਦੀ ਸੀ ਅੱਜ ਜੇ ਕੋਈ ਜ਼ਬਰ ਦੇ ਵਿਰੋਧ ਕੋਈ ਵੀ ਸਾਡੇ ਸਾਥੀ ਜਾਂ ਪੰਜਾਬ ਦੇ ਲੋਕ ਆਵਾਜ਼ ਉਠਾਉਂਦੇ ਐ ਤਾਂ ਉਹਨਾਂ ਤੇ ਇਹ ਸਰਕਾਰ ਪਰਚੇ ਦਰਜ ਕਰਦੀ ਐ ਔਰ ਤਸ਼ੱਦਦ ਕਰਦੀ ਐ ਇਹ ਸਾਡਾ ਵੀਰ ਅੰਗਰੇਜ਼ ਸਿੰਘ ਗੋਰਾ ਜੋ ਕਿ ਵਿਧਾਨ ਸਭਾ ਹਲਕਾ ਜੈਤੋ ਚ ਪੈਂਦਾ ਹੈ ਇਥੋਂ ਦੇ ਐਮਐਲਏ ਦੀ ਇਹ ਅਜਿਹੇ ਹਰਕਤਾਂ ਭਾਵੇਂ ਉਹ ਪੰਚਾਇਤ ਚੋਣਾਂ ਦੇ ਵਿੱਚ ਲੋਕਾਂ ਕਦੇ ਫਾਈਲਾਂ ਪਾੜਨੀਆਂ ਪੱਤਰਕਾਰਾਂ ਤੇ ਪਰਚੇ ਦਰਜ ਕਰਾਉਣੇ ਚੰਦ ਭਾਨ ਦੀ ਘਟਨਾ ਦੇ ਵਿੱਚ ਇੱਕ ਗਰੀਬ सरपंच ਤੇ ਤਸ਼ੱਦਦ ਕਰਾਉਣਾ ਔਰ ਇਹ ਪੌਂਸ ਰਾਜ ਬਣ ਚੁੱਕਿਆ ਸੋ ਅੱਜ ਅਸੀਂ ਇਹ ਸਿਆਸੀ ਤਰ੍ਹਾਂ ਵੀ ਸਮਾਜ ਸੇਵੀ ਵੀ ਅਸੀਂ ਅੱਜ ਇੱਥੇ ਜੈਤੋ ਦੇ ਵਿੱਚ ਇਕੱਤਰ ਹੋਏ ਆਂ ਕਿ ਅਜੇਹਾ ਤਸ਼ੱਦਦ ਅਸੀਂ ਪੰਜਾਬ ਸਰਕਾਰ ਦਾ ਸਹਿਯੋਗ ਨਹੀਂ ਕਰਾਂਗੇ ਔਰ ਜੇ ਅੱਜ ਗੋਰੇ ਤੇ ਸੀਆਈਏ ਸਟਾਫ ਫਰੀਦਕੋਟ ਨੇ ਤਸ਼ੱਦਦ ਕੀਤਾ ਉਹ ਕਨਾਉਣਾ ਤਸ਼ੱਦਦ ਕੀਤਾ ਜਿਹਨੂੰ ਕੋਈ ਬਿਆਨ ਕਰਨਾ ਵੀ ਔਖਾ ਹੈ ਸੋ ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਖੇਦੀ ਦਾ ਕਰਦੇ ਹੀ ਆਂ ਕਰੀ ਜਾਂਦੇ ਆਂ ਬਹੁਤ ਸਾਰੇ ਮੋਰਚੇ ਇਸ ਦੇ ਵਿਰੁੱਧ ਦੇ ਵਿੱਚ ਅਸੀਂ ਲਾਏ ਸਰਕਾਰ ਦੇ ਵਿਰੁੱਧ ਚ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ ਪਰ ਅੱਜ ਜੇ ਐਸਸੀ ਕਮਿਸ਼ਨ ਵੱਲੋਂ ਪੜਤਾਲ ਵੀ ਆਉਂਦੀ ਹੈ ਤਾਂ ਉਸੇ ਸੀਆਈਏ ਸਟਾਫ ਨੂੰ ਉਸੇ ਡੀਐਸਪੀ ਕੋਲੇ ਪੜਤਾਲ ਮਾਰਕ ਹੋ ਕੇ ਆਉਂਦੀ ਹੈ ਕਿ ਤੂੰ ਪੜਤਾਲ ਕਰਨੀ ਹੈ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹ ਅਧਿਕਾਰੀ ਜਾਂ ਪ੍ਰਸ਼ਾਸਨ ਸਿਵਲ ਦਾ ਜਾਂ ਪੁਲਿਸ ਦਾ ਇਹ ਸਮਝ ਨਹੀਂ ਆਉਂਦੀ ਸਾਨੂੰ ਕਿ ਇਹ ਕਰਦੇ ਕੀ ਹੈ ਵੀ ਜਿਹੜੇ ਬੰਦੇ ਨੇ ਹੀ ਇਹਦੇ ਤੇ ਤਸ਼ੱਦਦ ਕੀਤਾ ਉਸੇ ਨੂੰ ਹੀ ਗੋਰੇ ਦੀ ਜਿਹੜੀ ਹੈ ਉਹਦੇ ਪੜਤਾਲ ਕਰਨ ਵਾਸਤੇ ਵੀ ਇਹਦੇ ਨਾਲ ੱੱੱਕਾ ਹੋਇਆ ਜਾਂ ਨਹੀਂ ਹੋਇਆ ਉਹ ਕਿਵੇਂ ਕਰ ਸਕਦਾ ਸੋ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਸੈਂਟਰ ਦੀ ਇੰਟੈਲੀਜੈਂਸ ਏਜੰਸੀ ਤੋਂ ਇਹ ਪੜਤਾਲ ਕਰਾਈ ਜਾਵੇ ਜਾਂ ਕਿਸੇ ਵੀ ਆਈਪੀਐਸ ਅਧਿਕਾਰੀ ਜੋ ਕਿ ਕਿਸੇ ਹੋਰ ਜ਼ਿਲ੍ਹੇ ਦਾ ਹੋਵੇ ਉਹ ਇਹਦੀ ਪੜਤਾਲ ਕਰੇ ਕਿ ਸੀਆਈਏ ਸਟਾਫ ਫਰੀਦਕੋਟ ਨੇ ਇਸਤੇ ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ ਆਰਾ ਅੱਜ ਪੰਜਾਬ ਦੇ ਵਿੱਚ ਸਾਰੇ ਲੋਕ ਇਹਨੇ ਦੁਖੀ ਹੈ ਕਿ ਇਹ ਪੰਜਾਬ ਸਰਕਾਰ ਨੇ ਪਿੱਛੇ ਜੇ ਇੱਕ ਕਾਨੂੰਨ ਵੀ ਬਣਾਇਆ ਕਿ ਜੇ ਕੋਈ ਜ਼ਬਰ ਵਿਰੋਧਾ ਕੋਈ ਧਰਨੇ ਮੁਜਾਰੇ ਲਾਊਗਾ ਤਾਂ ਅਸੀਂ ਉਹਨਾਂ ਤੇ ਕਾਨੂੰਨੀ ਪਰਚੇ ਦਰਜ ਕਰਾਂਗੇ ਦੇਖੋ ਪੰਜਾਬ ਦੇ ਲੋਕ ਇਹ ਆਸ ਰੱਖ ਕੇ ਨਹੀਂ ਸੀ ਲਿਆਏ ਮੁੱਖ ਮੰਤਰੀ ਨੂੰ ਭਗਵੰਤ ਮਾਨ ਨੂੰ ਇਹ ਇੱਕ ਆਸ ਸੀ ਕਿ ਪਹਿਲੀਆਂ ਸਰਕਾਰਾਂ ਨੇ ਜੇ ਪੰਜਾਬ ਦੇ ਵਿੱਚ ਵਿੱਚ ਕੋਈ ਤਸ਼ੱਦਦ ਕਰਾਇਆ ਆਮ ਲੋਕਾਂ ਤੇ ਜਾਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਨਹੀਂ ਉਚਿਤੇ ਤੌਰ ਤੇ ਸਮਝਾ ਤੇ ਤਾਂ ਹੀ ਇਹ ਸਰਕਾਰ ਲਿਆਂਦੀ ਸੀ ਸੋ ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਸਾਡੇ ਇਹ ਗੋਰਾ ਮੱਤਾ ਜੀ ਤੇ ਪਰਚਾ ਦਰਜ ਹੋਇਆ ਹੈ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਨਿਆਂ ਦਵਾਇਆ ਜਾਵੇ ਔਰ ਇਹਦੀ ਜਿਹੜੀ ਪੜਤਾਲ ਹੈ ਇਹ ਕਿਸੇ ਜਿਹੜੀ ਕੇਂਦਰੀ ਏਜੰਸੀ ਤੋਂ ਜਾਂ ਕਿਸੇ ਆਈਪੀਐਸ ਅਧਿਕਾਰੀ ਤੋਂ ਜਾਂ ਕਿਸੇ ਰਿਟਾਇਰਡ ਜੱਜ ਤੋਂ ਇਹਦੀ ਪੜਤਾਲ ਕਰਾਈ ਜਾਵੇ ਇਹ ਉਹਨਾਂ ਅਫਸਰਾਂ ਤੋਂ ਹੀ ਪੜਤਾਲ ਮਾਰਕ ਹੋ ਗਈ ਜਿਨ੍ਹਾਂ ਨੇ ਗੋਰੇ ਤੇ ਤਸ਼ੱਦਦ ਕੀਤਾ ਸੋ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਔਰ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹਣਾ ਕਿ ਇਹ ਤਸ਼ੱਦਦ ਕੱਲਾ ਜੈਤੋ ਦੇ ਵਿੱਚ ਗੋਰੇ ਤੇ ਨਹੀਂ ਹੋਇਆ ਇਹ ਚੰਦ ਭਾਣਚ ਨਹੀਂ ਹੋਇਆ ਹਰਿਆਣਾ ਤੁਸੀਂ ਦੇਖਿਆ ਆ ਪਿੱਛੇ ਜਿਹੇ ਇੱਕ ਜੈਤੋ ਦੇ ਐਸਐਚਓ ਲਾਇਆ ਸੀ ਉਹ ਬਠਿੰਡੇ ਇੱਕ ਨੌਜਵਾਨ ਦਾ ਕਤਲ ਕਰਕੇ ਆਇਆ ਸੀ ਉਹ ਸੋ ਅੱਜ ਥਾਣਿਆਂ ਦੇ ਵਿੱਚ ਜਾਂ ਕਿਸੇ ਵੀ ਪੁਲਿਸ ਨੂੰ ਇੰਨਾ ਗਤ ਅਧਿਕਾਰ ਦਿੱਤਾ ਹੈ ਸਰਕਾਰ ਨੇ ਇੱਕ ਪੁਲਸ ਰਾਜ ਬਣਾਤਾ ਪੰਜਾਬ ਜਿਹਦੇ ਵਿੱਚ ਕਿ ਰਜਾਨਾ ਦੂਜੇ ਚੌਥੇ ਦਿਨ ਕੋਈ ਨਾ ਕੋਈ ਐਸੀਆਂ ਘਨਾਉਣੀਆਂ ਵਾਰਦਾਤਾਂ ਹੁੰਦੀਆਂ ਜਿਹਦੇ ਬਦਲੇ ਕਿ ਆਮ ਲੋਕਾਂ ਨੂੰ ਨਿਆਂ ਨਹੀਂ ਮਿਲਦਾ ਔਰ ਆਮ ਲੋਕ ਫਿਰ ਸੜਕਾਂ ਤੇ ਉੱਤਰ ਕੇ ਸਰਕਾਰ ਦਾ ਪੈਟ ਛਾਪਾ ਕਰਦੇ ਆ ਸੋ ਸਰਕਾਰ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹ ਕਾਨੂੰਨ ਬਣਾਇਆ ਉਹਨੂੰ ਵਾਪਸ ਲਵੇ ਇਹੀ ਮੁੱਖ ਮੰਤਰੀ ਕਹਿੰਦਾ ਸੀ ਜਦੋਂ ਸਾਡੀ ਸਰਕਾਰ ਆਈ ਅਸੀਂ ਧਰਨੇ ਮੁਜਾਰੇ ਜਿਹੜੇ ਲਾਉਣ ਦੀ ਲੋੜ ਨਹੀਂ ਪੈਣੀ ਅਸੀਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰਾਂਗੇ ਪਰ ਅੱਜ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਰਾ ਪੰਜਾਬ ਇੰਨਾ ਦੁਖੀ ਹੈ ਮਲਾਜਮ ਇਹਨਾਂ ਦੁਖੀ ਹੈ ਆਮ ਲੋਕ ਇਹਨੇ ਦੁਖੀ ਹੈ ਉਹ ਸਾਰਾ ਪੰਜਾਬ ਦਾ ਬਜਟ ਤਾਂ ਇਹਨਾਂ ਨੇ ਆਉਂਦਾ ਨਹੀਂ ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਪੰਜਾਬ ਦਾ ਅੱਜ ਕਹਿੰਦੇ ਖਜ਼ਾਨਾ ਖਾਲੀ ਹੈ ਮਲਾਜਮਾਂ ਨੂੰ ਤਨਖਾਹਾਂ ਨਹੀਂ ਸਮੇਂ ਸਿਰ ਮਿਲਦੀਆਂ ਔਰ ਜਿਹੜੇ ਸਾਡੇ ਨਵੇਂ ਜਿਹੜੇ ਮੁਲਾਜ਼ਮ ਆ 2004 ਤੋਂ ਬਾਅਦ ਦੇ ਭਰਤੀ ਉਹਨਾਂ ਨਾਲ ਇਹਨਾਂ ਨੇ 올ਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਇੱਕ ਲਾਰਾ ਲਾਇਆ ਸੀ ਬਿਲਕੁਲ ਸਾਰੇ ਲਾਰੇ ਜਿਹੜੇ ਲਾਇਏ ਸੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਬੀਬੀਆਂ ਨੂੰ 1000 ਰੁਪਏ ਮਹੀਨਾ ਦੇਣ ਦੇ ਇਹ ਸਰਕਾਰ ਬਿਲਕੁਲ ਭੱਜ ਚੁੱਕੀ ਹੈ ਔਰ ਅੱਜ ਇਹ ਲੁੱਟ ਖੋ ਤੇ ਸਾਰੇ ਦੇ ਸਾਰੇ ਐਮ ਐਲ ਏ ਇਹ ਪੰਜਾਬ ਦੇ ਵਿੱਚ ਐਸੀ ਲੁੱਟ ਮਚਾਈ ਇਹਨਾਂ ਨੇ ਕਿ ਇਹ ਜਿਹੜਾ ਸਾਡੇ ਆਮ ਲੋਕਾਂ ਨੂੰ ਨਿਆਂ ਦੇਣ ਤੋਂ ਅਸਮਰੱਥ ਹੋ ਚੁੱਕੀ ਆ ਸਰਕਾਰ ਸੋ ਅਸੀਂ ਅੱਜ ਤੁਹਾਨੂੰ ਇਸ ਮਾਧਿਅਮ ਤੋਂ ਚੈਲੰਜ ਕਰਦੇ ਆ ਪੰਜਾਬ ਸਰਕਾਰ ਨੂੰ ਵੀ ਸਿਵਲ ਪ੍ਰਸ਼ਾਸਨ ਫਰੀਦਕੋਟ ਪੁਲਿਸ ਪ੍ਰਸ਼ਾਸਨ ਫਰੀਦਕੋਟ ਨੂੰ ਵੀ ਜੇ ਕਿਤੇ ਗੋਰਾ ਗੋਰੇ ਦੇ ਪੜਤਾਲ ਦੇ ਸਬੰਧ ਦੇ ਵਿੱਚ ਕੋਈ ਨਜਾਇਜ਼ ਦਖਲਅੰਦਾਜ਼ੀ ਕੀਤੀ ਗਈ ਨਾ ਸਾਨੂੰ ਨਿਆਂ ਮਿਲਿਆ ਤੇ ਅਸੀਂ ਹੋਰ ਵੀ ਜੈਤੋ ਦੇ ਵਿੱਚ ਨਹੀਂ ਇਕੱਲੇ ਸਾਰੇ ਪੰਜਾਬ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਜੈਤੋ ਦੀ ਪ੍ਰੈਸ ਦਾ ਸਾਰਿਆਂ ਦਾ ਬਹੁਤ ਧੰਨਵਾਦ ਜੀ ਆਏ ਹੋਏ ਜਥੇਬੰਦੀਆਂ ਦਾ ਬਹੁਤ ਧੰਨਵਾਦ ਹੈ ਜੀ ਅੱਜ ਪਿਛਲੇ ਦਿਨੀ ਜੋ 31 ਜਨਵਰੀ ਨੂੰ ਮੇਰੇ ਤੇ ਅਨਮਨੁੱਖੀ ਦਸ਼ੱਦ ਜੈਤੋ ਦੇ ਰਜੇਸ਼ ਕੁਮਾਰ ਸੁਖਦੀਪ ਸਿੰਘ ਡੀਐਸਪੀ ਤੇ ਮਰਿੰਦਰ ਗੱਲ ਸੀਆਈ ਫਰੀਦਕੋਟ ਤੇ ਰਹਿਨਮਾਈ ਹੇਠ ਪ੍ਰਗਿਆ ਜੈਨ ਡਾਕਟਰ ਜਿਹੜੀ ਐਸਐਸਪੀ ਆ ਇਹ ਉਹਦੀ ਰਹਿਨਮਾਈ ਹੇਠ ਜਿਹੜਾ ਸਾਰਾ ਕੁਝ ਮੇਰੇ ਤੇ ਮੇਰੀ ਜਵਾਨ ਬੰਦ ਕਰਨ ਵਾਸਤੇ ਜਿਹੜਾ ਪਰਤਾਰਾ ਕੀਤਾ ਸੀਗਾ ਪਿਛਲੇ ਦਿਨੀ ਸੰਘਰਸ਼ ਵੀ ਕੀਤੇ ਹੈਗੇ ਆ ਪਰਤਾਲਾਂ ਵੀ ਚੱਲੀਆਂ ਹੈਗੀਆਂ ਤੇ ਅੱਜ ਤੁਹਾਨੂੰ ਸਾਫ਼ ਕਰ ਦਈਏ ਕਿ ਪਿਛਲੇ ਦਿਨੀ ਮੈਨੂੰ ਗ੍ਰਿਫਤਾਰ ਕਰਕੇ ਇੱਕ ਜਿਹੜੀ ਮੇਰੀ ਇਨਕੁਆਰੀ ਸੀ ਮੇਰੇ ਨਜਾਇਜ਼ ਮੈਥੋ ਸੈਨ ਕਰਾ ਕੇ ਜਿਹੜੀ ਉਹ ਆਪਦੇ ਐਸਪੀਐਚ ਨੂੰ ਜਿਹੜਾ ਮਾਰਕ ਕਰਵਾਈ ਜਿਹੜੀ ਉਹਦੇ ਤੇ ਮੈਂ ਜਦੋਂ ਆਪਦੇ ਬਿਆਨ ਲਿਖਾਈ ਤੇ ਬੜਾ ਕਲੀਅਰ ਹੀ ਕੱਟ ਲਈ ਇਥੋਂ ਦੇ ਐਸਪੀਐਚ ਸਾਹਮਣੇ ਕਿਹਾ ਹੈਗਾ ਮਨਵੀਰ ਸਿੰਘ ਜੀ ਨੇ ਕਹਿੰਦਾ ਜੀ ਮੇਰੇ ਦੋਨੇ ਹੱਥ ਆ ਜਿਹੜੇ ਇਥੋਂ ਬੰਨੇ ਹੋਏ ਆ ਮੈਂ ਕੁਝ ਨਹੀਂ ਕਰ ਸਕਦਾ ਮੈਂ ਦਾ ਧੰਨਵਾਦ ਕਰਦਾ ਇਸ ਗੱਲ 'ਚ ਵੀ ਘਟੋ ਘਟ ਪਹਿਲਾ ਬੰਦਾ ਜਿਹਨੇ ਠੀਕ ਗੱਲ ਦੱਸੀ ਆ ਵੀ ਮੈਨੂੰ ਤਾਂ ਇਥੋਂ ਫੜਿਆ ਹੋਇਆ ਮੈਂ ਤੈਨੂੰ ਇਨਸਾਫ ਨਹੀਂ ਦੇ ਸਕਦਾ ਦੂਜੀ ਗੱਲ ਜਿਹੜੀ ਸਾਡੇ ਮੈਡਮ ਡਾਕਟਰ ਪ੍ਰਿਗਿਆ ਜੀ ਜੀ ਲੱਗੀ ਹੋਈ ਆ ਉਹਦੀ ਰਹਿਨਮਾਈ ਹੇਠ ਚੰਦਪਾਣ ਘਟਨਾ ਵਾਪਰੀ ਆ ਉਹਦੀ ਰਹਿਨਮਾਈ ਹੇਠ ਮੇਰੇ ਨਾਲ ਘਟਨਾ ਵਾਪਰੀ ਆ ਉਹਦੀ ਰਹਿਨਮਾਈ ਹੇਠ ਕੁਝ ਆਪਣੇ ਹਕਮਜੰਦ ਪੱਤਰਕਾਰ ਦੇ ਘਟਨਾ ਵਾਪਰੀ ਆ ਕਿੰਨੀਆਂ ਘਟਨਾਵਾਂ ਐਸਐਸਪੀ ਦੇ ਜਿਹੜਾ ਰਹਿਨਮਈ ਹੇਟ ਹੋਈਆਂ ਤੇ ਕਿੰਨੇ ਨਜਾਇਜ਼ ਜਿਹੜੇ ਝੂਠੇ ਪਰਚੇ ਆ ਮਜ਼ਦੂਰਾਂ ਦੇ ਜਵਾਕਾਂ ਤੇ ੱੱਕੇ ਨਾਲ ਪੀਤੇ ਜਾ ਰਹੇ ਹਰ ਰੋਜ਼ ਸਿਰ ਪੈ ਇਸ ਗੱਲ ਤੇ ਵੀ ਜਿਹੜਾ ਇੱਥੋਂ ਦਾ ਸਿਸਟਮ ਹੈਗਾ ਡਾਕਟਰ ਪ੍ਰਿਗਜਨ ਐਸਐਸਪੀ ਹੈਗੀ ਆ ਜਿਹੜੀ ਉਹਦਾ ਸਿਰਫ ਇੱਕ ਨੰਬਰ ਬਣਾਉਣ ਦੇ ਚੱਕਰ ਚ ਨੌਜਵਾਨਾਂ ਦੇ ਦਚੱਦਤ ਕਰਾਉਣੇ ਘੱਟ ਹੋਣੇ ਤੇ ਉਹਨਾਂ ਨੂੰ ਜੇਲੀ ਤੋਰਨਾ ਇਹ ਵਰਤਾਰਾ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ ਜਿਵੇਂ ਸਾਡੇ ਆਗੂ ਸਹਿਬਾਨ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਵੀ ਜਾਦਾ ਇਨਸਾਫ ਤੁਸੀਂ ਦੇ ਦਿਓ ਤੇ ਜਾ ਫਿਰ ਅਸੀਂ ਲੈ ਲਾਂਗੇ ਮੈਂ ਸਾਫ਼ ਕਰਦਿਆਂ ਇੱਥੋਂ ਦੇ ਅਮਰਿੰਦਰ ਗਿੱਲ ਨੂੰ ਮੈਂ ਸਾਫ਼ ਕਰਦਿਆਂ ਇੱਥੋਂ ਦੀ ਪੁਲਿਸ ਨੂੰ ਮੈਂ ਸਾਫ਼ ਕਰਦਿਆਂ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਜਦੋਂ ਜੇਲ੍ਹ ਤੋਂ ਛੁੱਟ ਕੇ ਜਾਏਗਾ ਐਮਐਲਏ ਦੇ ਐਸਡੀਐਮ ਦੇ ਸੁਖਦੀਪ ਦੇ ਪੈਰ ਹੱਥ ਲਾਉਣੇ ਆ ਜਾ ਕੇ ਮੈਂ ਪਿਛਲੀਆਂ ਪ੍ਰੈਸ ਕਾਨਫਰੰਸਾਂ ਵਿੱਚ ਵੀ ਦੱਸਿਆ ਸੀਗਾ ਵੀ ਉਹ ਪੈਰ ਆ ਜਿਹੜੇ ਉਹ ਧੋਲੇ ਆ ਕੱਚੀ ਲੱਸੀ ਨਾਲ ਜਿੱਥੇ ਮੈਂ ਪੈਰ ਹੱਥ ਲਾਤੇ ਕੀ ਮੈਂ ਚੁੱਪ ਹੋ ਗਿਆ ਕੀ ਮੇਰੀ ਜਵਾਨ ਤੁਸੀਂ ਦੱਬ ਲਈ ਲੜਨ ਵਾਲੇ ਲੋਕ ਕਦੇ ਚੁੱਪ ਨਹੀਂ ਰਹਿੰਦੇ ਇਸ ਕਰਕੇ ਅਸੀਂ ਲੜ ਲਈ ਬਹੁਤ ਅੱਗੇ ਲਈ ਜਿਹੜੀ ਸਾਡੀ ਤਿਆਰੀ ਹੈਗੀ ਆ ਅਸੀਂ ਕਦੇ ਵੀ ਉਹ ਲੰਮੀ ਰੇਸ ਦੇ ਕੋੜੇ ਹੈਗੇ ਆ ਉਹ ਜਿੱਥੇ ਮਰਜੀ ਭੱਜ ਲੈਣ ਇੱਕ ਦਿਨ ਇਨਸਾਫ ਹੈ ਜਿਹੜਾ ਉਹ ਲੈ ਕੇ ਰਵਾਂਗੇ ਆ ਲੋਕ ਹੈ ਜਿਹੜੇ ਉਹ ਇਨਸਾਫ ਲੈ ਲੈਂਦੇ ਹੁੰਦੇ ਆ ਧੰਨਵਾਦ ਜੀ ਬਹੁਤ ਤੁਹਾਡਾ ਜੀ